ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਜੀ ਗੇਟ ਤਿਆਰ ਕਰੀ ਜਾਂਦੇ ਆਪਾਂ ਬਾਈ ਜੱਸੀ ਸਰਪੰਚ ਕੇ ਕਾਲੇ ਕੇ। ਤੇ ਇਹ ਗੇਟ ਹੈਗਾ ਤੁਸੀਂ ਆਪਣੇ ਬਾਈ, ਵੱਡੇ ਬਾਈ ਗੁਲਾਬ ਸਿੱਧੂ ਦਾ। ਤੇ ਉਹਨਾਂ ਦੇ ਜਿਹੜੇ ਸਾਹਮਣੇ ਘਰ ਆ, ਉਹ ਉਹਨਾਂ ਨੇ ਪਾਇਆ ਮੇਨ ਗੇਟ ਉਹਨਾਂ ਨੇ ਗੁਲਾਬ ਸਿੱਧੂ ਬਾਈ ਦੇ ਘਰੇ ਲੱਗਣਾ। ਜਦੋਂ ਤਿਆਰ ਹੋ ਗਿਆ ਸਾਰਾ, ਉਹ ਤੁਹਾਨੂੰ ਦਿਖਾਵਾਂਗੇ ਬਾਈ ਜੱਸੀ ਬਾਈ ਦੀ ਫੈਕਟਰੀ, ਜਿੱਥੇ ਪੱਲੇ ਪੁੱਲੇ ਸਾਰਾ ਤਿਆਰ ਮਿਲਦਾ। ਤੇ ਆਹ ਬਾਈ ਗੁਲਾਬ ਸਿੱਧੂ ਦੇ ਗੇਟ ਲੱਗਣ ਜਾ ਰਿਹਾ ਆਪਣਾ, ਤਿਆਰ ਕਰੀ ਨਾ। ਤੇ ਆਪਣਾ ਆਪਣਾ ਪੇਜ ਹੈਗਾ ਭੂਆ ਬਰਨਾਲੇ ਤੋਂ ਵਾਲਾ ਪੇਜ ਤੇ, ਉਹ ਤੇ ਪੇਜ ਤੇ ਵੀਡੀਓ ਪਾਵਾਂਗੇ YouTube ਤੇ KHAN RathriaN। ਤੇ ਆ ਮੇਰੇ ਲਾਡੀ, ਇਹ ਬਹੁਤ ਖਤਰਨਾਕ ਬੰਦਾ ਹੈਗੀ। ਕੀ ਬੋਲਦਾ ਹੈਗੀ ਤੂੰ? ਬਾਈ ਗੁਲਾਬ ਸਿੱਧੂ, ਤੇਰੇ ਘਰੇ ਗੇਟ ਲੱਗਣ ਜਾ ਰਿਹਾ ਸੀ, ਤਿਆਰ ਕਰੀ ਨੇ ਬਾਈ। ਤੇ ਲਾਈਕ ਕਮੈਂਟ ਸ਼ੇਅਰ ਵੀ ਕਰ ਦਿਓ ਵੀਰ ਬੰਦਾ ਹੈ। ਤੇ ਆਹ ਤੁਹਾਨੂੰ ਦਿਖਾਉਣਾ ਤੁਹਾਡਾ ਜਦੋਂ ਗੇਟ ਤਿਆਰ ਹੋ ਗਿਆ, ਉਹ ਵੀਡੀਓ ਫੁੱਲ ਪਾਵਾਂਗੇ ਜੀ। ਕੱਲੇ ਕੱਲੇ ਬਲੌਗ ਬਣਾਇਆ ਹੋਇਆ ਸਾਡੇ ਕੋਲੇ ਤੇ ਉਹ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ। ਉਹ ਪਿਆ ਤੁਹਾਡਾ ਨਿੱਕੀ ਬਾਰੀ ਜਿਹਦੇ ਵਿੱਚ ਤੁਸੀਂ ਲੰਘਿਆ ਕਰੋਗੇ। ਤੇ ਆਹ ਹੈਗੇ ਵੱਡੇ ਬਾਰ, ਜੇ ਤੁਹਾਡੀ ਡਿਫੈਂਡਰ, ਫੋਰਚੂਨਰ ਸਾਰੀਆਂ ਗੱਡੀਆਂ ਵਿੱਚ ਦੀ ਲੰਘਿਆ ਕਰਨਗੀਆਂ ਗੇਟਾਂ ਵਿੱਚ ਦੀ। ਤੇ ਉਹ ਨਿੱਕੇ ਗੇਟ ਵਿੱਚ ਦੀ ਤੁਸੀਂ ਲੰਘਣਾ ਜੀ।